ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓ ਨੂੰ ਵੇਖੋ ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ ਕਿ ਇਹ ਸਾਰਾ ਕੁਝ ਹੈ ਕਿ ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ ਜੀ। ਬਾਬਾ ਜੀ ਇਹ ਰਾਤ ਪਿੰਡ ਝਾੜ ਸਾਹਬ ਦੇ ਵਿੱਚ ਡੀਜ਼ਲ ਚੋਰੀ ਕਰਿਆ ਬੰਦਿਆਂ ਨੇ। ਬਾਈ ਗੁਰੂ ਦਾ ਬਾਣਾ ਪਾ ਕੇ ਬਾਣੇ ਨੂੰ ਬਦਨਾਮ ਕਰ ਰਹੇ ਆ ਬੰਦੇ। ਜੇ ਮੇਰਾ ਕੋਈ ਵੀ ਵੀਰ ਇਹਨੂੰ ਪਛਾਣਦਾ ਹੋਵੇ ਪਿੰਡ ਝਾੜ ਸਾਹਬ ਦੇ ਸਰਪੰਚ ਨਾਲ ਕੰਟੈਕਟ ਕੀਤਾ ਜਾਵੇ। ਅੱਬਾ ਜੀ ਰਾਤ 40 45 ਲੀਟਰ ਡੀਜ਼ਲ ਕੱਢ ਲੈ ਗਏ ਇਹ 6 7 ਜਾਣੇ ਆ ਇੰਡੀਕੋ ਗੱਡੀ ਆ ਗੱਡੀ ਦਾ ਨੰਬਰ ਨਹੀਂ ਕਲੀਅਰ ਪਤਾ ਲੱਗਦਾ ਕੈਮਰੇ 'ਚ ਬਾਕੀ ਬੱਬਾ ਜੀ ਬੰਦਿਆਂ ਦੀ ਪਛਾਣ ਆਂਦੀ ਆ ਪ੍ਰੋਪਰ ਤੌਰ ਤੇ ਬਾਕੀ ਜੇ ਕਿਸੇ ਨੇ ਵੀ ਮੰਨ ਲਓ ਦੇਖੇ ਹੁਣ ਕਿਤੇ ਵੀ ਜਰੂਰ ਕੰਟੈਕਟ ਕਰਿਓ ਬਾਕੀ ਰਾਤ ਨੂੰ ਆਪਣਾ ਗੇਟ ਦਰਵਾਜ਼ੇ ਨਾ ਖੋਲਿਓ ਜੇ ਕੋਈ ਵੀ ਖੜਕਾਉਂਗੇ ਫੇਜੇ ਦਰਵਾਜ਼ੇ ਵੀ ਖੜਕਾਂ ਦੇ ਰਾਤ ਨੂੰ ਆ ਕੇ ਜਿਹਨਾਂ ਕੋਲ ਹਥਿਆਰ ਹੈਗੇ ਆ ਆਪਣਾ ਧਿਆਨ ਰੱਖਿਓ ਸਾਰੇ ਜਣੇ ਬਾਕੀ ਜੇ ਕਿਸੇ ਨੂੰ ਹੀ ਪਤਾ ਲੱਗੇ ਜ਼ਰੂਰ ਦੱਸਿਓ ਵੀਰ ਬਣ ਕੇ ਹੈ ਆ ਦੇਖ ਮੂਕਲੀਏ ਦੇਖਦਾ ਨਹੀਂ ਇਹ ਤਾਂ ਨੰਬਰ ਉਹ ਕਿਹੋ ਜਿਹਾ ਰਸ ਜਿਹੜੀ ਗੱਡੀ ਇੰਡੀ ਕੋ ਗੱਡੀ ਆ ਸੇਫਰ ਡੇਰ ਇੰਡੀਕੋ ਆ ਗੱਡੀ ਆ ਤੇ ਇੰਡੀਕੋ ਇਹ ਨਹੀਂ ਕੋਲ ਨੰਬਰ ਦੇ ਆ ਰਹੇ ਹਾਂ ਨਹੀਂ ਹਾਂ ਦਾ ਹੋਰ ਆ ਜੋ ਹਾਂ ਜੀ ਜੇ ਕੋ ਮੈਨੂੰ ਜਿਹੜਾ ਪਹਿਲਾ ਆ ਰੋ ਗਿਆ ਹੋਰ ਉਹ ਲੋਰੀ ਆਪੇ ਪਈ ਆ ਹਾਂ ਔਰ ਠੀਕ ਹੈ ਵੀਡੀਓ ਨੂੰ ਦੇਖ ਕੇ ਨਾ ਸੱਚੀ ਬੜਾ ਸ਼ਰਮ ਆਈ ਬੜਾ ਹੀ ਜਿਹੜਾ ਆ ਉਹ ਜਾਨੀ ਦੁੱਖ ਵੀ ਲੱਗਾ ਕਿ ਯਾਰ ਇੱਕ ਗੁਰੂ ਦੇ ਬਾਣੇ ਵਿੱਚ ਲਪੇਟੇ ਹੋਏ ਮਨੁੱਖ ਤੇ ਉਹ ਕਿਹੋ ਜੀਆਂ ਹਰਕਤਾਂ ਕਿਹੋ ਜੇ ਕੰਮ ਜਿਹੜੇ ਆ ਉਹ ਕਰਦੇ ਫਿਰਦੇ ਆ ਤੇਲ ਚੋਰੀ ਕੀਤਾ ਦੱਸੋ ਇਹੋ ਜੀ ਖਬਰ ਇੱਕ ਪਹਿਲਾਂ ਵੀ ਆਈ ਹੈ ਆਨੰਦਪੁਰ ਸਾਹਿਬ ਵੱਲੋਂ ਤਿੰਨ ਨਿਹੰਗ ਸਿੰਘ ਆਉਂਦੇ ਸੀ ਤੇ ਉਹਨਾਂ ਨੇ ਰਸਤੇ 'ਚ ਤੇਲ ਪਵਾਇਆ ਤੇ ਉਹ ਜਦੋਂ ਪੈਟਰੋਲ ਪੰਪ ਵਾਲੇ ਨੇ ਪੈਸੇ ਮੰਗੇ ਤੇ ਉਹਦਾ ਗੁੱਟ ਵੱਢ ਕੇ ਤੇ ਉਥੋਂ ਭਰਾਰ ਹੋ ਗਏ ਉਹ ਇੱਕ ਕਿਤੇ ਥੱਲੇ ਉਤਰਿਆ ਸੀ ਤੇ ਫੜਿਆ ਗਿਆ ਬੜੀਆਂ ਘਟਨਾਵਾਂ ਨੇ ਇਹੋ ਜੀਆਂ ਜਿੱਥੇ ਗੁਰੂ ਦੇ ਬਾਣੇ ਵਿੱਚ ਇਹੋ ਜਿਹੀ ਚੋਰ ਠੱਗ ਜਿਹੜੇ ਆ ਉਹ ਲੁਕ ਜਾਂਦੇ ਆ ਜਿਸ ਤਨ ਆਖ ਨਹੀਂ ਦਿੰਦੇ ਸ਼ੇਰ ਦੀ ਖੱਲ ਕਿ ਖੋਤੇ ਦੇ ਪਾਦੀਏ ਤੇ ਖੋਤਾ ਸ਼ੇਰ ਨਹੀਂ ਬਣ ਜਾਂਦਾ ਇਹ ਚੋਰਾਂ ਦੇ ਉੱਤੇ ਗੁਰੂ ਦਾ ਬਾਣਾ ਆ ਭਾਵੇਂ ਇਹ ਕਿੰਨਾ ਵੀ ਗੁਰੂ ਵਾਲਾ ਬਣ ਕੇ ਵਿਖਾਉਣ ਪਰ ਰਹਿਣੇ ਇਹ ਚੋਰ ਦੇ ਚੋਰ ਹੀ ਆ ਨੰਗ ਸਿੰਘ ਜੱਥੇਬੰਦੀਆਂ ਦਾ ਵੀ ਫਰਜ਼ ਬਣਦਾ ਆ ਕਿ ਕੋਈ ਵੀ ਮਨੁੱਖ ਆਪਣੇ ਜੱਥੇਬੰਦੇ ਵਿੱਚ ਅਗਰ ਸ਼ਾਮਲ ਕਰਦੇ ਆ ਤਾਂ ਉਹਦੇ ਬਾਰੇ ਪਹਿਲਾਂ ਜਾਨਬ ਪਰਤਾਲ ਕੀਤੀ ਜਾਵੇ ਉਹਦਾ ਡਰਗ ਟੈਸਟ ਕਰਾਇਆ ਜਾਏ ਕਿ ਕਿਤੇ ਕੋਈ ਨਸ਼ਾ ਪਤਾ ਤਾਂ ਨਹੀਂ ਕਰਦਾ ਕਿਤੇ ਕੋਈ ਕਿਉਂਕਿ ਬਹੁਤ ਸਾਰੇ ਨਿਹੰਗ ਜਿਹੜੇ ਆ ਉਹ ਨਸ਼ਾ ਵੀ ਬੜਾ ਕਰਦੇ ਆ ਤੇ ਤੁਸੀਂ ਇਸ ਵੀਡੀਓ ਬਾਰੇ ਕੀ ਸੋਚਦੇ ਆ ਆਪਣਾ opinion ਜਿਹੜਾ ਹੈ ਉਹ ਕਮੈਂਟ ਬਾਕਸ ਵਿੱਚ ਜਰੂਰ ਦਿਓ ਜੇ ਤੇ ਚੈਨਲ ਸਬਸਕ੍ਰਾਈਬ ਕਰ ਲਿਓ ਜੇ